ਇਹ ਕਹਿੰਦੇ ਡਾਲੇ ਤੱਕ, ਕਹਿੰਦੇ ਝਟਕਾ ਪੈਂਦਾ ਡਾਲੇ ਤੱਕ, ਜਦੋਂ ਟਾਪ ਲਾ ਕੇ ਮਾਰਦੇ ਆ ਰੇਸ ਤੇ ਮੁੱਕੀ। ਤੁਰ ਪਏ, ਤੁਰ ਪਏ। ਗੇੜੇ ਰਲ ਜਾਂਦੇ ਨਾ ਮਹਿੰਦਰਿਆਂ ਦੇ। ਉੱਤੇ ਹੈਗੀ ਆ ਸੈਟਾਲਾਈਟ, ਤੇ ਉਹ ਫਿਰ ਫੋਨ ਕਰਕੇ ਦੱਸ ਦਿੰਦੀ ਆ ਜੇ ਕਿਸੇ ਨੇ ਅੱਗ ਲਾਈ ਤਾਂ। ਤੁਹਾਨੂੰ ਮੈਂ ਸੈਟਾਲਾਈਟ ਦਾ ਨਾਂ ਦੱਸ ਦਿੱਤਾ ਸੀ, ਹਨਾ। ਅਰਜਨ ਅਰਜਨ ਕਰਦੇ ਕਿ ਨਹੀਂ? ਇਹ ਗੱਲਾਂ ਹੀ ਆ ਬਸ, ਹੋਰ ਕੁਛ ਨਹੀਂ ਆ। ਬੰਦੇ ਹਜੇ ਥੋੜ੍ਹੇ ਆ ਨਾ, ਉਹਦਾ ਅੱਜ ਹੈਗਾ ਪਹਿਲਾ ਦਿਨ ਆ ਨਾ, ਹੌਲੀ ਹੌਲੀ ਮਗਣਗੇ ਫਿਰ। ਟੋਜਨ ਦਾ ਆਪਣਾ ਤੁਹਾਨੂੰ ਪਤਾ ਮਿਸਟਰ ਇੰਡੀਆ ਬਣ ਗਿਆ ਨਾ, ਉਹ ਵੀ ਲਿਆਉਂਦੇ। ਗੋਡਾ, ਗੋਡਾ ਦੁਖਦਾ ਕਹਿੰਦਾ। ਤੂੰ ਕਹਿ ਸੂਰ ਸਾਰ ਖਾ ਓਏ, ਸੂਰ ਖਾਧਾ ਨਹੀਂ ਆਣ ਕੇ? ਤੇ ਫੇਰ ਕਿੱਦਾਂ ਦੁਖਦਾ? ਇਹ ਪਤਾ ਨੀ ਕੀ ਚੱਕਰ ਆ, ਖਰੇ ਕੂਲੈਂਟ ਲੀਕ ਹੁੰਦਾ ਆ। ਆਹ ਪਾਣੀ, ਰੇਡੀਏਟਰ ਦਾ ਪਾਣੀ ਸਹੀ ਰਹਿੰਦਾ, ਕੂਲੈਂਟ ਮੁਕਾ ਦਿੰਦਾ। ਦਿਖਾਈ ਨਵੀਆਂ ਪਵਾਈਆਂ, ਮੈਂ ਕਿਹਾ ਦੱਸ ਦਈਏ। ਸਰਵਿਸ ਕਰਾਈ ਸੀ ਅਗਦੋਂ ਤੇ ਇਹਦੀਆਂ ਲਾਈਟਾਂ ਵੀ ਪਵਾਤੀਆਂ ਨਵੀਆਂ। ਤੇ ਆਹ ਤਾਂ ਹਜੇ ਲੋ ਬੀਮ ਆ, ਹਾਈ ਬੀਮ ਜਗਾਵਾਂ, ਦੇਖਿਓ ਇਹ, ਆਹ ਦੇਖੋ ਹਾਈ।
12 ਗਾਉਂ ਕੀ ਟਰੈਲੀਆਂ ਖੜੀ ਹੈ ਭੰਗੂਆਂ ਕੀ। ਮੱਸੇ ਰੰਗੜ ਕਾ ਸਿਰ ਵੱਢ ਕੇ ਜਾਏ ਤੇ ਭੰਗੂ ਗੋਤ ਹੈ।
ਕਿੱਦਾਂ ਜੀ ਮਿੱਤਰੋ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਲੂ ਕਰੋ ਚੈੱਕ ਹਨਾ। ਤੇ ਉੱਧਰ ਬੰਦੇ ਆਪਣੇ ਲੱਗੇ ਆ ਫਿਰ ਕਮਾਦ ਨੂੰ ਵੱਢਣ, ਮੈਂ ਕਿਹਾ ਤੁਹਾਨੂੰ ਦਿਖਾ ਦਈਏ। ਬੰਦੇ ਥੋੜ੍ਹੇ ਹੀ ਆ, ਛੇ ਕੁ ਹੀ ਆ, ਕੱਲ੍ਹ ਤੱਕ ਟਰਾਲੀ ਕਰ ਦੇਣਗੇ। ਕਿਤੇ ਕਣਕ ਦੇਖੋ ਸਿਆੜਾਂ 'ਚ ਕਿੰਨੀ ਵਧੀਆ ਉੱਗੀ ਲੱਗਦੀ ਹੈ ਨਾ, ਪ੍ਰਭਾਵ ਪੈਂਦਾ ਕਿ ਨਹੀਂ ਫਿਰ ਪੂਰਾ। ਨੰਦ ਕਿੱਧਰ ਗਿਆ ਹੈ? ਲੰਬੜ ਕਿੱਧਰ ਗਿਆ? ਰਾਸ਼ਨ ਲੈਣ ਗਿਆ। ਕੰਮ ਘੱਟ ਕਰਦਾ ਉਹ। ਕੱਲ੍ਹ ਤੱਕ ਹੋ ਜੂ ਟਰਾਲੀ? ਕਰ ਦੋ, ਜ਼ੋਰ ਲਾ ਦੋ ਫੇਰ। ਬਾਕੀ ਬੰਦੇ ਕਦੋਂ ਆਉਂਦਾ?
ਪਰਸੋਂ।
ਕਿੰਨੇ ਆਉਣਗੇ?
ਪਤਾ ਨਹੀਂ, ਦੋ ਆਏਗਾ, ਚਾਰ ਆਏਗਾ।
ਫੇਰ ਤਾਂ ਦਿਹਾੜੀ 'ਚ ਕਰ ਦਿਆ ਕਰੂੰਗੇ। ਕੀ ਕਹਿੰਦਾ ਹੈ? ਕੀ ਕਹਿੰਦਾ? ਗੋਡਾ, ਗੋਡਾ ਦੁਖਦਾ ਕਹਿੰਦਾ। ਤੂੰ ਕਹਿ ਸੂਰ ਸਾਰ ਖਾ ਓਏ, ਸੂਰ ਖਾਧਾ ਨਹੀਂ ਆਣ ਕੇ? ਤੇ ਫੇਰ ਕਿੱਦਾਂ ਦੁਖਦਾ? ਸੂਰ ਖਾਧਾ ਹੋਵੇ ਤਾਂ ਗੋਡਾ ਦੁਖੇ, ਕਿੱਦਾਂ ਹੋ ਜੇ? ਹੈਂ? ਪੰਜਾਬ ਜਾਣ ਕੇ ਦੁਖਣ ਲੱਗ ਪਿਆ ਨਾ। ਉਧਰ ਦੁਖਦਾ ਸੀ ਬਿਹਾਰ 'ਚ? ਬਿਹਾਰ 'ਚ ਦੁਖਦਾ ਸੀ?
ਨਹੀਂ, ਬਿਹਾਰ में ਖਤਰਾ ਕਰ।
ਪੰਜਾਬ 'ਚ ਈ ਦੁਖਣ ਲੱਗਾ ਨਾ। ਬੰਦੇ ਹਜੇ ਥੋੜ੍ਹੇ ਆ ਨਾ, ਉਹਦਾ ਅੱਜ ਹੈਗਾ ਪਹਿਲਾ ਦਿਨ ਆ ਨਾ, ਹੌਲੀ ਹੌਲੀ ਮਘਣਗੇ, ਫੇਰ ਕਮ ਖਿੱਚਿਆ ਕਰਨਗੇ। ਇਹ ਸਟਾਰਟਿੰਗ 'ਚ ਇੱਦਾਂ ਈ ਹੁੰਦਾ ਨਾ, ਹੌਲੀ ਹੌਲੀ ਜਿੱਦਾਂ ਫੇਰ ਮਘ ਗਏ, ਫੇਰ ਕੰਮ ਨਿਬੇੜਨਗੇ। ਬਾਕੀ ਆਲੂ ਦੇਖੋ ਨਾ, ਹੋਰ ਇਹਨੂੰ ਹੋਰ 4-5 ਦਿਨਾਂ ਤੱਕ ਪਾਣੀ ਲਾਉਣਾ, ਉਦੋਂ ਬਾਅਦ ਫੇਰ ਪੱਟ ਦੇਣੇ ਆ। ਪ੍ਰਭਾਵ ਤਾਂ ਪਾਉਂਦੇ ਆ ਨਾ ਕਿ ਨਹੀਂ? ਅਰਜਨ ਅਰਜਨ ਕਰਦੇ ਕਿ ਨਹੀਂ? ਇਹ ਗੱਲਾਂ ਈ ਆ ਬਸ, ਹੋਰ ਕੁਛ ਨਹੀਂ ਆ। ਦੇਖੋ ਬਈ, ਇਹ ਬਾਹਲੇ ਨਹੀਂ ਬਣਾਉਣੇ ਆਪਾਂ ਹਨਾ, ਜਿੱਦਾਂ ਇੱਕ ਆਹ ਬਣਾ ਤਾ ਗੰਨਿਆਂ ਦਾ ਹਨਾ, ਤੁਸੀਂ ਦੇਖਦੇ, ਇੱਕ ਇਦੂੰ ਬਾਅਦ ਹੋਰ ਬਣਾਉਣਾ ਬਸ, ਬਾਹਲੇ ਨਹੀਂ ਬਣਾਉਣਾ, ਰਿਪੀਟ ਨਹੀਂ ਕੰਮ ਕਰਨਾ ਨਾ, ਦੋ ਵਾਰੀ ਪਾਇਆ ਕਰਨੀ ਆ। ਜਿੱਦਾਂ ਕਹਿੰਦੇ ਆ ਨਾ, ਦੋ ਵਾਰੀ ਪਾਉਣੀ, ਤੇਰ ਚੋਰ ਨਹੀਂ ਪਾਇਆ ਕਰਨੀ, ਦੋ ਵਾਰੀ ਪਾ ਕੇ ਬਸ ਗੱਲ ਨਿਬੇੜ ਦਿਆ ਕਰਨੀ ਆ, ਰਿਪੀਟ ਨਹੀਂ ਕਰਨਾ ਬਾਹਲਾ ਕੰਮ ਆਪਾਂ ਚੀਜ਼ਾਂ। ਤੇ ਚਲੀਏ ਹਨਾ, ਹੁਣ ਤੁਹਾਨੂੰ ਦਿਖਾ ਤਾ ਨਾ, ਹੁਣ ਘਰ ਨੂੰ ਚੱਲਦੇ ਆ। ਇਹ ਕਣਕ ਦੇਖੋ ਕਿੰਨੀ ਵਧੀਆ ਲੱਗਦੀ ਸਿਆੜਾਂ 'ਚ ਉੱਗਦੀ। ਇਹ ਜ਼ੂਮ ਕਰਕੇ ਦਿਖਾਉਂਦਾ ਨਾ, ਹੁਣ ਦੇਖੋ ਨਾ ਸਿਆੜਾਂ 'ਚ ਕਿੱਦਾਂ ਲੱਗਦੀ ਐ। ਤੇ ਬਾਕੀ ਆ ਦੇਖ ਲਓ, ਆਹ ਕਿਆਰੇ ਦੀ ਕੱਢ ਕੇ ਆਪਾਂ ਨਾ ਖੱਤੇ ਦੀ ਪਰਾਲੀ ਵੀ ਬਾਹਰ ਲਾਈ। ਅੱਗ ਨਹੀਂ ਲਾਉਣੀ ਹੈ ਨਾ, ਜਿੱਦਾਂ ਕਹਿਣ ਤੋਂ ਭਾਵ ਉੱਤੇ ਹੈਗੀ ਆ ਸੈਟਾਲਾਈਟ, ਤੇ ਉਹ ਫਿਰ ਫੋਨ ਕਰਕੇ ਦੱਸ ਦਿੰਦੀ ਹੈ ਜੇ ਕਿਸੇ ਨੇ ਅੱਗ ਲਾਈ ਤਾਂ। ਤੁਹਾਨੂੰ ਮੈਂ ਸੈਟਾਲਾਈਟ ਦਾ ਨਾਂ ਦੱਸ ਦਿੱਤਾ ਸੀ ਹਨਾ, ਬਲੌਗ 'ਚ ਦੱਸ ਹੀ ਦਿੱਤਾ ਸੀ ਹਨਾ। ਅੱਗ ਨਹੀਂ ਲਾਉਣੀ, ਵਾਤਾਵਰਨ ਬਚਾਓ ਹਨਾ, ਦੂਸ਼ਿਤ ਨਹੀਂ ਕਰਨਾ ਕਹਿੰਦੇ ਵਾਤਾਵਰਨ ਹਨਾ। ਵੈਸੇ ਇੱਕ ਗੱਲ ਆ ਵੀ ਇਹਦਾ ਵਿਚਾਰ ਹੀ ਆ ਨਾ, ਕਹਿਣ ਤੋਂ ਭਾਵ ਜਿੱਦਾਂ ਕਹਿੰਦੇ ਆ ਕਿ ਜੱਟ ਬਹੁਤ ਖਰਾਬ ਕਰਦੇ ਆ ਵਾਤਾਵਰਨ। ਤੇ ਆਹ ਦੇਖ ਲਓ, ਦਰਖਤ ਦੇਖ ਲਓ ਕਿੰਨਾ ਲੱਗਾ ਨਾ, ਆਹ ਦੇਖ ਲਓ ਕਿੰਨਾ ਦਰਖਤ ਆਲੇ ਦੁਆਲੇ, ਇਹ ਸਾਰਾ ਜੱਟਾਂ ਨੇ ਲਾਇਆ ਆ। ਆਹ ਦੇਖ ਲਓ ਕਿੰਨਾ ਲੱਗਾ ਦਰਖਤ, ਦੂਜਾ ਪਿੰਡ ਨਹੀਂ ਦੀਂਹਦਾ। ਦੇਖ ਲਓ ਕਿੰਨਾ ਦਰਖਤ ਹੈ ਨਾ, ਤੇ ਜੱਟਾਂ ਨੇ ਲਾਇਆ। ਜੇ ਅੱਗ ਲਾਉਂਦੇ ਤਾਂ ਮਤਲਬ ਉਹ ਬਚਾਉਂਦੇ ਵੀ ਆ ਨਾ। ਉਹ ਜ਼ਿਆਦਾ ਸ਼ਹਿਰੀ ਲੋਕ ਮੈਂ ਕਹਿੰਦਾ ਜ਼ਿਆਦਾ ਰੌਲਾ ਪਾਉਂਦੇ ਆ ਨਾ ਕਿ ਜੱਟ ਐਂ ਕਰਦੇ ਆ, ਐਂ ਕਰਦੇ ਆ। ਵੀ ਦੇਖ ਲਓ ਕਿੰਨਾ ਦਰਖਤ ਲੱਗਾ, ਇਹ ਜੱਟਾਂ ਨੇ ਲਾਇਆ। ਬਾਕੀ ਆ ਹੋਰ ਗੱਲਾਂ ਦੀਆਂ ਗੱਲਾਂ, ਸ਼ਾਮ ਨੂੰ ਵਿਊ ਬਹੁਤ ਵਧੀਆ ਆਉਂਦਾ। ਦੇਖੋ ਤਾਂ ਜਿਹੜੇ ਬਾਹਰ ਗਏ ਹੋਣੇ ਲੋਕ ਨਾ, ਉਹ ਚੀਜ਼ਾਂ ਮਿਸ ਕਰਦੇ ਆ ਚੀਜ਼ਾਂ। ਦੇਖੋ ਤਾਂ ਸ਼ਾਮ ਦਾ ਵਿਊ ਬਹੁਤ ਐਂਡ ਆਉਂਦਾ ਨਾ। ਟਰਾਲੀ ਮਿੱਤਰੋ ਹੋ ਗਈ ਲੱਦ ਤੇ ਹੁਣ ਟੋਚਨ ਪਾ ਕੇ ਕੱਢਾਂਗੇ। ਥੋੜ੍ਹੀ ਲੱਦੀ ਆ ਨਾ, ਕੁਛ ਮੀਂਹ ਸੀਗਾ ਤੇ ਬੱਦਲ ਹੋ ਗਿਆ, ਮੀਂਹ ਦਾ ਡਰ ਸੀ, ਇਸ ਕਰਕੇ ਅੱਜ ਹੀ ਲੱਦ ਲਈ ਕੁਛ, ਕੱਲ੍ਹ ਨੂੰ ਫੇਰ ਛਿੱਲ ਕੇ ਲੱਦਣਗੇ। ਤੇ ਸੰਗਲ ਲੈ ਜਾਈਏ।
ਟੋਚਨ ਦਾ ਆਪਣਾ ਤੁਹਾਨੂੰ ਪਤਾ ਮਿਸਟਰ ਇੰਡੀਆ ਬਣ ਗਿਆ ਨਾ, ਉਹ ਵੀ ਲਿਆਉਂਦੇ ਆ ਹੁਣ ਨਵਾਂ। ਉਹ ਸੁਹਾਗੇ ਵਾਲੇ ਸੰਗਲ ਹੀ ਚੱਲਣਗੇ। ਤੁਸੀਂ ਸਾਡੇ ਵੈਸਪੇ ਦੀ ਲਾਈਟ ਨਹੀਂ ਦੇਖੀ ਸੀ ਨਾ ਜਗਦੀ ਰਾਤ ਨੂੰ, ਤੁਹਾਨੂੰ ਦਿਖਾਈ, ਨਵੀਆਂ ਪਵਾਈਆਂ। ਮੈਂ ਕਿਹਾ ਦੱਸ ਦਈਏ, ਸਰਵਿਸ ਕਰਾਈ ਸੀ ਅਗਦੋਂ ਤੇ ਇਹਦੀਆਂ ਲਾਈਟਾਂ ਵੀ ਪਵਾਤੀਆਂ ਨਵੀਆਂ। ਤੇ ਆਹ ਤਾਂ ਹਜੇ ਲੋ ਬੀਮ ਆ, ਹਾਈ ਬੀਮ ਜਗਾਵਾਂ, ਦੇਖਿਓ ਇਹ, ਆਹ ਦੇਖੋ ਹਾਈ, ਆਹ ਚਾਨਣ ਕਰਦਾ ਹੀ ਜਾਂਦਾ। ਦੇਖੋ ਲੈ, low, high beam, low beam, high beam. ਲੋ ਬਹੁਤ ਹੈ ਇਹਦੀ। ਉਹਦੇ ਉੱਤੇ ਬੱਦਲ ਹੋ ਗਿਆ, ਇਸ ਕਰਕੇ ਫਿਰ ਅੱਜ ਹੀ ਲੱਦ ਲਈਏ ਕਿ ਹੋਰ ਨਾ ਵਿੱਚੇ ਹੀ ਰਹਿ ਜੂਵੇ ਨਾ ਕੰਮ। ਬਾਕੀ ਫਿਰ ਕੱਲ੍ਹ ਨੂੰ ਨਾ ਪਿਆ ਤਾਂ ਫਿਰ ਕੱਲ੍ਹ ਨੂੰ ਲੱਦ ਲਵਾਂਗੇ ਹੋਰ। ਲੋ ਮਿੱਤਰੋ, ਦੋ ਆ ਮੂਹਰੇ 595 ਟਰਬੋ ਤੇ ਪਿੱਛੇ ਆਪਣੇ ਵਾਲਾ। ਦੇਖਦੇ ਆ ਫਿਰ, ਨਿਕਲ ਜਾਣੀ ਆ। ਤੁਰ ਪੈ, ਤੁਰ ਪੈ। ਗੇੜੇ ਰਲ ਜਾਂਦੇ ਨਾ ਮਹਿੰਦਰਿਆਂ ਦੇ। ਤੁਰ ਪਈ ਫੇਰ ਨਹੀਂ ਰੁਕਦੀ ਹੁੰਦੀ ਜਲਦੀ ਕਿਤੇ। ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ। ਐਵੇਂ ਥੋੜ੍ਹੀ ਜਾਨ ਬਹੁਤ ਆ। ਲੋ ਹਾਈ ਟਰੈਕਟਰ ਦਾ ਇਹੀ ਹੁੰਦਾ ਫਾਇਦਾ ਹਨਾ। ਦੇਖੋ ਕਿੱਦਾਂ ਗੇੜੇ ਰਲ ਗਏ। ਅੱਗੇ ਅਰਜਨ ਮੂਹਰੇ ਪਾਈਦਾ ਹੁੰਦਾ ਸੀ, ਉਹ ਲੋ ਹਾਈ ਮੀਡੀਅਮ, ਉਹ ਰਲਦਾ ਹੀ ਨਹੀਂ ਨਾਲ ਇਹਦੇ। ਇਹਦਾ ਐਂ ਗੇੜਾ ਰਲ ਗਿਆ ਨਾਲ ਇਹਦੇ। ਅੱਗੇ ਮੂਹਰੇ ਅਰਜਨ ਪਾਈਦਾ ਹੁੰਦਾ ਸੀਗਾ, ਉਹ 3 ਸਪੀਡ ਆ, ਰਲਦਾ ਨਹੀਂ ਨਾਲ ਇਹਦੇ, ਇਹ ਐਂ ਰਲ ਜਾਂਦਾ। ਲੋ ਵੀ ਮਿੱਤਰੋ, ਹੋ ਗਈ ਰੈਡੀ। ਇਹ ਕਹਿੰਦੇ ਡਾਲੇ ਤੱਕ, ਕਹਿੰਦੇ ਝਟਕਾ ਪੈਂਦਾ ਡਾਲੇ ਤੱਕ, ਜਦੋਂ ਟਾਪ ਲਾ ਕੇ ਮਾਰਦੇ ਆ ਰੇਸ ਤੇ ਮੁੱਕੀ। ਰੈਡੀ ਆ। ਆਹ ਕੂਲੈਂਟ ਪਾਉਣਾ ਵਿੱਚ ਨਾ, ਕੂਲੈਂਟ ਥੋੜ੍ਹਾ ਜਿਹਾ ਲੀਕ ਜਿਹਾ ਹੁੰਦਾ ਲੱਗਦਾ। ਇਹ ਪਤਾ ਨਹੀਂ ਕੀ ਚੱਕਰ ਆ, ਖਰੇ ਕੂਲੈਂਟ ਲੀਕ ਹੁੰਦਾ ਆ। ਆਹ ਪਾਣੀ ਰੇਡੀਏਟਰ ਦਾ ਪਾਣੀ ਸਹੀ ਰਹਿੰਦਾ, ਕੂਲੈਂਟ ਮੁਕਾ ਦਿੰਦਾ। ਹੁਣ ਪਾ ਕੇ ਦੇਖਦੇ, ਚੈੱਕ ਕਰਦੇ ਆ ਜੇ ਕਿੱਥੋਂ ਲੀਕ ਹੁੰਦਾ। ਅੱਧਾ ਹੀ ਪਾਇਆ, ਇੰਨਾ ਕੁ ਪਾਇਆ ਨਾ, ਮੈਂ ਕਿਹਾ ਸਾਰਾ ਭਰੇ ਦਾ ਫਾਇਦਾ ਨਹੀਂ ਨਾ, ਪਤਾ ਲੱਗ ਜਾਣਾ ਕਿੱਥੋਂ ਲੀਕ ਹੁੰਦਾ। ਹੁਣ ਪਾਣੀ ਪਾਏ ਤੇ ਪਤਾ ਨਹੀਂ ਲੱਗਦਾ, ਹੁਣ ਹਰਾ ਜਿਹਾ ਕੂਲੈਂਟ ਹੁੰਦਾ ਨਾ ਰੰਗ ਇਹਦਾ, ਜੇ ਚੋਊਗਾ ਤਾਂ ਪਤਾ ਲੱਗ ਜੂਗਾ ਕਿੱਥੋਂ ਕੀ ਹਿਸਾਬ ਕਿਤਾਬ ਆ। ਵਾ ਰੈਡੀ ਆ, ਸੁੱਟ ਦਈਏ ਥੱਲੇ ਨੂੰ। ਵਾਹ, ਇੱਥੇ ਵਲੌਗ the and ਆ ਵੀ। ਚੰਗਾ ਜੀ।